ਫਿਰੋਜ਼ਪੁਰ ਦੇ ਤੁਹਾਨੂੰ ਹਾਲਾਤ ਦਿਖਾਉਣ ਲੱਗੇ ਹਾਂ ਕਿ ਕੀ ਹਾਲਾਤ ਬਣੇ ਪਏ ਨੇ। ਹੁਣ ਆਮ ਲੋਕ ਤਾਂ ਕਿੱਥੇ, ਹੁਣ ਤਾਂ ਪੁਲਿਸ ਵਾਲੇ ਵੀ ਸੇਫ ਨਹੀਂ ਰਹੇ। ਤਾਂ ਪੁਲਿਸ ਦੇ ਦੋ ਮੁਲਾਜ਼ਮਾਂ ਦੇ ਕੋਲੋਂ ਵੋਕੀ ਟੋਕੀ set, wireless set ਖੋਹ ਕੇ ਫਰਾਰ ਹੋ ਗਏ ਨੇ ਵਿਅਕਤੀ ਔਰ ਦੱਸਿਆ ਜਾ ਰਿਹਾ ਕਿ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਵੀ ਕੀਤੀ ਗਈ ਆ। ਬੁਰੇ ਤਰੀਕੇ ਨਾਲ ਕੁੱਟਮਾਰ ਉਹਨਾਂ ਜਵਾਨਾਂ ਦੀ ਕੀਤੀ ਗਈ ਆ, ਇੱਟਾਂ ਤੱਕ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਉੱਪਰ ਚਲਾਈਆਂ ਗਈਆਂ ਨੇ। ਸਾਡੇ ਭਰੋਸੇਯੋਗ ਸੂਤਰਾਂ ਤੋਂ ਜਾਣਕਾਰੀ ਜਿਹੜੀ ਮਿਲੀ ਆ, ਜੋ ਸਾਡੇ ਤੱਕ ਪਹੁੰਚੀ ਆ, ਉਸ ਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਰਾਤ ਇੱਕ ਵਜੇ ਦੇ ਕਰੀਬ ਥਾਣਾ ਗੁਰੂ ਸਾਹਿਬ ਦੇ ਅਧੀਨ ਏਰੀਏ ਦੇ ਵਿੱਚ ਗਸ਼ਤ ਕਰ ਰਹੇ ਸੀਗੇ ਜਿਹੜੇ P C R ਦੇ ਦੋ ਜਵਾਨ ਮੋਟਰਸਾਈਕਲ ਤੇ, ਤਾਂ ਉੱਥੇ ਰਾਤ ਨੂੰ ਇੱਕ ਵਜੇ ਦੇ ਆਸ-ਪਾਸ ਕਿਸੇ ਸ਼ਰਾਰਤੀ ਅਨਸਰਾਂ ਨੂੰ ਜਿਹੜਾ ਉਹ ਪੁੱਛਦੇ ਆ, ਪੁੱਛਗਿੱਛ ਕਰਦੇ ਆ, ਤਾਂ ਉਸ ਤੋਂ ਬਾਅਦ ਜਿਹੜਾ ਕੀ ਆ ਉਹਨਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਤਕਰਾਰਬਾਜ਼ੀ ਹੋ ਜਾਂਦੀ ਆ। ਤਾਂ ਉਸ ਤੋਂ ਬਾਅਦ ਇੱਕ ਪੁਲਿਸ ਦੇ ਨੌਜਵਾਨ ਨੂੰ ਪਿੱਛੋਂ ਖਿੱਚ ਲਿਆ ਜਾਂਦਾ ਹੈ। ਬਾਰਾਂ ਤੇਰਾਂ ਬੰਦੇ ਦੱਸੇ ਜਾ ਰਹੇ ਆ ਕਿ ਜੋ ਆਉਂਦੇ ਆ, ਇੱਕ ਤਰ੍ਹਾਂ ਦਾ ਹਮਲਾ ਕਹਿ ਸਕਦੇ ਆ ਪੁਲਿਸ ਦੇ ਉੱਪਰ, ਵੱਡਾ ਹਮਲਾ ਕਹਿ ਸਕਦੇ ਆ ਪੁਲਿਸ ਦੇ ਉੱਪਰ ਹੋਇਆ ਹੈ ਔਰ ਉਸ ਜਵਾਨ ਨੂੰ ਪਿੱਛੇ ਖਿੱਚ ਕੇ ਥੱਲੇ ਸੁੱਟ ਲੈਂਦੇ ਆ ਔਰ ਉਸ ਤੋਂ ਬਾਅਦ ਉਹਨੂੰ ਬੁਰੀ ਤਰ੍ਹਾਂ ਦੇ ਨਾਲ ਡੰਡਿਆਂ ਦੇ ਨਾਲ ਦੱਸਿਆ ਜਾ ਰਿਹਾ, ਬੇਸਬਾਲਾਂ ਦੇ ਨਾਲ ਦੱਸਿਆ ਜਾ ਰਿਹਾ, ਉਹਨਾਂ ਨੂੰ ਕੁੱਟਣਾ ਸ਼ੁਰੂ ਕਰ ਦਿੰਦੇ ਆ। ਇੱਥੋਂ ਤੱਕ ਵੀ ਜਾਣਕਾਰੀ ਮਿਲੀ ਹੈ ਕਿ ਤੇਜ਼ ਧਾਰ ਹਥਿਆਰ ਵੀ ਉਹਨਾਂ ਦੇ ਕੋਲੇ ਹੋ ਸਕਦੇ ਆ। ਦੂਜਾ ਜਵਾਨ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ, ਉਸ ਦੇ ਵੀ ਇੱਟਾਂ ਤੱਕ ਚਲਾਈਆਂ ਗਈਆਂ ਨੇ। ਇਹ ਗੱਲ ਸਾਹਮਣੇ ਨਿਕਲ ਕੇ ਆ ਰਹੀ ਆ ਗੁਰੂ ਹਰਸਹਾਏ ਥਾਣੇ ਤੋਂ, ਜੋ ਕਿ ਜ਼ਿਲ੍ਹਾ ਫਿਰੋਜ਼ਪੁਰ ਦੇ ਅਧੀਨ ਪੈਂਦਾ ਹੈ ਗੁਰੂ ਹਰਸਹਾਏ ਥਾਣਾ। ਤਾਂ ਫਿਲਹਾਲ ਉਹਨਾਂ ਜਵਾਨਾਂ ਜਵਾਨ ਨੂੰ ਹਸਪਤਾਲ ਦੇ ਵਿੱਚ ਵੀ ਲੈ ਕੇ ਜਾਇਆ ਗਿਆ। ਉਸ ਦੇ ਉੱਪਰ ਜਿਹੜੀਆਂ ਸੱਟਾਂ ਵੀ ਦੱਸੀਆਂ ਜਾ ਰਹੀਆਂ ਨੇ ਕਿ ਸੱਟਾਂ ਵੀ ਲੱਗੀਆਂ ਨੇ। ਤੁਸੀਂ ਸੋਚ ਸਕਦੇ ਹੋ ਕਿ ਕਿਸ ਕਦਰ ਲੁਟੇਰੇ ਕਹਿ ਲਈਏ ਜਾਂ ਗੁੰਡੇ ਕਹਿ ਲਈਏ ਜਾਂ ਫਿਰ ਇਹ ਸ਼ਰਾਰਤੀ ਅਨਸਰ ਕਹਿ ਲਈਏ, ਇਹਨਾਂ ਦੇ ਹੌਸਲੇ ਕਿੰਨੇ ਕੁ ਬੁਲੰਦ ਨੇ ਕਿ ਹੁਣ ਆਮ ਲੋਕਾਂ ਨੂੰ ਛੱਡੋ, ਪੁਲਿਸ ਵਾਲਿਆਂ ਦੇ ਗਲ ਵੀ ਇਹਨਾਂ ਨੇ ਪੈਣਾ ਸ਼ੁਰੂ ਕਰ ਦਿੱਤਾ ਹੈ। ਤਾਂ ਹਾਲਾਂਕਿ ਅੱਜ ਹੀ ਤੜਕਸਾਰ ਸਵੇਰੇ ਹੀ ਉੱਥੋਂ ਦੇ ਡੀਐਸਪੀ ਗੁਰੂ ਸਾਹਿਬ ਦੇ ਵੱਲੋਂ ਜਿਹੜਾ ਸਰਚ ਆਪਰੇਸ਼ਨ ਕੀਤਾ ਗਿਆ। ਹਾਲਾਂਕਿ ਪੰਜਾਬ ਭਰ ਦੇ ਵਿੱਚ ਕਾਫੀ ਜਗ੍ਹਾ ਤੇ ਸਰਚ ਆਪਰੇਸ਼ਨ ਦੀਆਂ ਖਬਰਾਂ ਆਈਆਂ ਨੇ, ਲੇਕਿਨ ਅੱਜ ਸਰਚ ਆਪਰੇਸ਼ਨ ਗੁਰੂ ਹਰਸਹਾਏ ਦੇ ਵਿੱਚ ਵੀ ਕੀਤਾ ਗਿਆ। ਲੇਕਿਨ ਬੀਤੀ ਰਾਤ ਇਹ ਘਟਨਾ ਸਾਹਮਣੇ ਆਉਂਦੀ ਆ, ਬੀਤੀ ਰਾਤ ਇਹ ਗੱਲ ਸਾਹਮਣੇ ਆਉਂਦੀ ਆ ਜਿਸ ਦੇ ਵਿੱਚ ਵੋਕੀ ਟੋਕੀ ਸੈੱਟ, ਜਿਹਨੂੰ ਵਾਇਰਲੈਸ ਸੈੱਟ ਕਹਿੰਦੇ ਆ, ਜਿਸ ਦੇ ਰਾਹੀਂ ਪੁਲਿਸ ਦੀ ਇਨਫੋਰਮੇਸ਼ਨ ਜਾਂਦੀ ਆ ਇਹਨਾਂ ਦੇ ਹੈੱਡਕੁਆਟਰ ਤੱਕ, ਉੱਥੇ ਕਿਤੇ ਨਾ ਕਿਤੇ ਉਸ ਨੂੰ ਉਹ ਜਿਹੜੇ ਸ਼ਰਾਰਤੀ ਅਨਸਰ ਆ ਉਹ ਉੱਥੋਂ ਲੈ ਕੇ ਫਰਾਰ ਹੋ ਚੁੱਕੇ ਨੇ। ਇਹ ਵੱਡੀ ਖਬਰ ਆ ਹੁਣ ਤੱਕ ਦੀ। ਇਸ ਪੂਰੇ ਮਸਲੇ ਦੀ ਪੁਸ਼ਟੀ ਕਰਨ ਦੇ ਲਈ ਥਾਣਾ ਐਸਐਚਓ ਦੇ ਨਾਲ ਸਾਡੀ ਗੱਲਬਾਤ ਹੋਈ ਆ। ਉੱਥੋਂ ਉਪਕਾਰ ਸਿੰਘ ਐਸਐਚਓ ਨੇ ਗੁਰੂ ਹਰਸਹਾਏ ਤੋਂ, ਉਹਨਾਂ ਦੇ ਨਾਲ ਸਾਡੀ ਗੱਲਬਾਤ ਹੋਈ ਆ ਤਾਂ ਉਹਨਾਂ ਨੇ ਕਿਹਾ ਕਿ ਸ਼ਾਮ ਤੱਕ ਜਿਹੜੇ ਵਿਅਕਤੀ ਆ ਉਹ ਫੜ ਲਏ ਜਾਣਗੇ। ਸ਼ਾਮ ਤੱਕ ਜਿਨ੍ਹਾਂ ਨੇ ਹਮਲਾ ਕੀਤਾ ਹੈ ਪੁਲਿਸ ਦੇ ਉੱਪਰ, ਉਹਨਾਂ ਨੂੰ ਫੜ ਲਿਆ ਜਾਏਗਾ ਔਰ ਫਿਲਹਾਲ ਉਹਨਾਂ ਦੇ ਜਿਹੜੇ ਮੋਟਰਸਾਈਕਲਾਂ ਦੇ ਨੰਬਰ ਆ ਉਹ ਵੀ ਦੱਸਿਆ ਜਾ ਰਿਹਾ ਕਿ ਟਰੇਸ ਕੀਤੇ ਨੇ। ਰਾਤ ਕੁਝ ਨੰਬਰ ਨੇ ਉਹ ਜਿਹੜੇ ਮੋਟਰਸਾਈਕਲਾਂ ਦੇ ਸੀਸੀਟੀਵੀ ਦੇ ਵਿੱਚ ਆਏ ਨੇ, ਉਹਨਾਂ ਤੋਂ ਜਿਹੜੀ ਆਇਡੈਂਟੀਫਿਕੇਸ਼ਨ ਆ ਉਹਨਾਂ ਦੀ ਟਰੇਸ ਕੀਤੀ ਜਾਏਗੀ। ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਕੀ ਆ ਫੜ ਲਿਆ ਜਾਏਗਾ, ਇਹ ਪੁਲਿਸ ਦਾ ਦਾਅਵਾ ਹੈ। ਇਹ ਐਸਐਚਓ ਦੇ ਨਾਲ ਜਦੋਂ ਫੋਨ ਤੇ ਗੱਲਬਾਤ ਅਸੀਂ ਕੀਤੀ ਆ ਤਾਂ ਉਸ ਸਮੇਂ ਉਹਨਾਂ ਨੇ ਇਸ ਗੱਲ ਦੀ ਜਾਣਕਾਰੀ ਦਿੱਤੀ ਆ। ਬਿਲਕੁਲ ਜਿਹੜਾ ਹਮਲਾ ਜ਼ਰੂਰ ਹੋਇਆ ਹੈ, ਪਰ ਇਹ ਹਮਲਾ ਕਿੰਨਾ ਕਾਰਨਾਂ ਕਰਕੇ ਹੋਇਆ, ਕੀ ਤਕਰਾਰਬਾਜ਼ੀ ਹੋਈ ਆ ਮੌਕੇ ਤੇ, ਕੀ ਗੱਲਾਂ ਹੋਈਆਂ ਨੇ, ਕੀ ਗੱਲ ਨੂੰ ਲੈ ਕੇ ਇਹ ਮਸਲਾ ਪੁਲਿਸ ਤੇ ਹਮਲੇ ਤੱਕ ਪਹੁੰਚਿਆ ਹੈ, ਇਸ ਬਾਰੇ ਪੂਰੀ ਜਾਣਕਾਰੀ ਹਜੇ ਤੱਕ ਸਾਹਮਣੇ ਨਹੀਂ ਆਈ। ਸਿਰਫ ਇੰਨੀ ਜਾਣਕਾਰੀ ਸਾਹਮਣੇ ਆਈ ਆ ਕਿ ਪੁਲਿਸ ਦੇ ਦੋ ਜਵਾਨਾਂ ਦੇ ਉੱਪਰ ਜਿਹੜਾ ਸ਼ਰਾਰਤੀ ਅਨਸਰਾਂ ਦੇ ਵੱਲੋਂ ਹਮਲਾ ਕੀਤਾ ਗਿਆ। ਸੀਸੀਟੀਵੀ ਦੀਆਂ ਤਸਵੀਰਾਂ ਆਉਣ ਤੋਂ ਬਾਅਦ ਪਤਾ ਚੱਲ ਸਕਦਾ ਹੈ ਕਿ ਤੇਜ਼ਧਾਰ ਹਥਿਆਰ ਉਹਨਾਂ ਕੋਲੇ ਸੀਗੇ, ਵੈਪਨ ਵੀ ਸੀਗੇ, ਜੋ ਕਿੰਨੇ ਬੰਦੇ ਸੀਗੇ, ਉਹ ਸਾਰਾ ਕੁਝ ਜਿਹੜਾ ਉਹ ਸੀਸੀਟੀਵੀ ਤੋਂ ਬਾਅਦ ਸਾਹਮਣੇ ਆ ਸਕਦਾ। ਜਦੋਂ ਸੀਸੀਟੀਵੀ ਸਾਹਮਣੇ ਆਉਣਗੀਆਂ ਜਾਂ ਪੁਲਿਸ ਦੀ ਜਾਂਚ ਸਾਹਮਣੇ ਆਏਗੀ, ਉਸ ਤੋਂ ਬਾਅਦ ਇਹ ਪਤਾ ਚੱਲ ਸਕਦਾ। ਲੇਕਿਨ ਹਜੇ ਤੱਕ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਜਾਣਕਾਰੀ ਆ ਉਹੀ ਸਾਡੇ ਕੋਲੇ ਸਾਹਮਣੇ ਆਈ ਆ ਕਿ ਜਿਸ ਦੇ ਵਿੱਚ ਬਾਰਾਂ ਤੇਰਾਂ ਬੰਦਿਆਂ ਦੇ ਆਸ-ਪਾਸ ਦੱਸਿਆ ਜਾ ਰਿਹਾ, ਜਿਹੜੇ ਪਹਿਲਾਂ ਇੱਕ ਵਿਅਕਤੀ ਦੇ ਨਾਲ ਜਿਹੜੀ ਬਹਿਸ ਬਸਈਆ ਹੁੰਦਾ ਮੋਟਰਸਾਈਕਲ ਵਾਲੇ ਨਾਲ, ਫਿਰ ਉਹ ਆਪਣੇ ਦੂਜੇ ਬੰਦਿਆਂ ਨੂੰ ਬੁਲਾ ਲੈਂਦੇ ਆ ਤੇ ਫਿਰ ਉਸ ਤੋਂ ਬਾਅਦ ਇਹਨਾਂ ਪੁਲਿਸ ਦੇ ਜਵਾਨਾਂ ਦੇ ਉੱਪਰ ਜਿਹੜੇ ਟੁੱਟ ਪੈਂਦੇ ਨੇ, ਇਹਨਾਂ ਜਵਾਨਾਂ ਦੇ ਉੱਪਰ ਜਿਹੜਾ ਹਮਲਾ ਤੱਕ ਕਰ ਦਿੰਦੇ ਨੇ। ਇੱਕ ਜਵਾਨ ਇਸ ਦੇ ਵਿੱਚੋਂ ਫੱਟੜ ਹੋਇਆ। ਜ਼ਿਲ੍ਹਾ ਫਿਰੋਜ਼ਪੁਰ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਥਾਣਾ ਗੁਰੂ ਹਰਸਹਾਏ ਦੀ ਇਹ ਖਬਰ ਆ, ਜਿੱਥੋਂ ਦੀਆਂ ਜਿੱਥੋਂ ਦੀ ਜਿਹੜੀ ਜਾਣਕਾਰੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੁਲਿਸ ਦਾ ਵੋਕੀ ਟੋਕੀ ਸੈੱਟ ਜਿਹੜਾ ਹੈ, ਪੁਲਿਸ ਦਾ ਜਿਹੜਾ ਵਾਇਰਲੈਸ ਸੈੱਟ ਆ, ਉਹ ਵੀ ਜਿਹੜੇ ਖੋਹ ਕੇ ਫਰਾਰ ਹੋਏ ਨੇ। ਸੱਟਾਂ ਵੀ ਮਾਰੀਆਂ ਗਈਆਂ ਨੇ ਪੁਲਿਸ ਮੁਲਾਜ਼ਮਾਂ ਦੇ ਉੱਪਰ, ਇੱਟਾਂ ਰੋੜੇ ਤੱਕ ਵੀ ਜਿਹੜੇ ਚਲਾਏ ਗਏ ਨੇ ਪੁਲਿਸ ਮੁਲਾਜ਼ਮਾਂ ਦੇ ਉੱਪਰ। ਬੜੀ ਨਿੰਦਨਯੋਗ ਘਟਨਾ ਹੈ ਕਿ ਆਮ ਬੰਦੇ ਕਿੱਥੋਂ ਤੱਕ ਸੇਫ ਰਹਿ ਸਕਦੇ ਆ ਰਾਤ ਦੇ ਸਮੇਂ। ਅਗਰ ਆਖਿਰਕਾਰ ਜਿਹੜੀ ਪੀਸੀਆਰ ਦੀ ਪੁਲਿਸ ਆ, ਅਗਰ ਰਾਤ ਨੂੰ ਕੋਈ ਘਟਨਾ ਹੁੰਦੀ ਹੈ ਤਾਂ ਲੋਕ ਇੱਕਦਮ ਸੌ ਨੰਬਰ ਡਾਇਲ ਕਰਦੇ, ਇੱਕ ਸੌ ਬਾਰਾਂ ਨੰਬਰ ਡਾਇਲ ਕਰਦੇ ਆ, ਤਾਂ ਪੀਸੀਆਰ ਮੌਕੇ ਤੇ ਜਿਹੜੀ ਆ ਮਦਦ ਦੇ ਲਈ ਆਉਂਦੀ ਆ। ਪਰ ਜਦੋਂ ਪੀਸੀਆਰ ਦੇ ਉੱਪਰ ਹੀ ਇਹੋ ਜਿਹਾ ਹਮਲਾ ਹੋ ਜਾਵੇ ਤਾਂ ਕਿੱਥੋਂ ਆਪਾਂ ਇਹ ਚੀਜ਼ ਦੀ ਆਸ ਲਾ ਸਕਦੇ ਹਾਂ ਕਿ ਆਖਿਰਕਾਰ ਪੁਲਿਸ ਕਿਵੇਂ ਇਨਸਾਫ ਦਵਾਏਗੀ? ਲੇਕਿਨ ਕਾਰਨ ਕੀ ਰਹੇ ਨੇ, ਕਿਉਂ ਹਮਲਾ ਹੋਇਆ ਹੈ, ਕੀ ਚੱਕਰ ਬਣਿਆ, ਇਸ ਦੇ ਬਾਬਤ ਹਜੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ। ਜਦੋਂ ਕੋਈ ਵੀ ਜਾਣਕਾਰੀ ਇਸ ਤੋਂ ਅਗਲੀ ਅਪਡੇਟ ਸਾਹਮਣੇ ਆਏਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਇਸ ਬਾਬਤ ਐਸਐਚਓ ਦੇ ਨਾਲ ਵੀ ਜਿਹੜੀ ਸਾਡੀ ਰਾਬਤਾ ਹੋਈ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਦੇ ਦੌਰਾਨ ਉਹਨਾਂ ਨੇ ਇਹ ਗੱਲ ਦੀ ਪੁਸ਼ਟੀ ਕੀਤੀ ਆ ਕਿ ਇਹ ਗੱਲ ਜ਼ਰੂਰ ਹੋਈ ਔਰ ਬੰਦੇ ਜਿਹੜੇ ਆ ਉਹ ਸ਼ਾਮ ਤੱਕ ਜ਼ਰੂਰ ਜਿਹੜੇ ਆ ਟਰੇਸ ਕਰ ਲਏ ਜਾਣਗੇ। ਅਸੀਂ ਕਹਿੰਦੇ ਲੱਗੇ ਹੋਏ ਆ ਬੰਦਿਆਂ ਨੂੰ ਟਰੇਸ ਕਰਨ ਦੇ ਲਈ, ਜਲਦੀ ਜਿਹੜੇ ਬੰਦੇ ਨੇ ਉਹ ਟਰੇਸ ਕਰ ਲਏ ਜਾਣਗੇ। ਫਿਲਹਾਲ ਇਸ ਸਮੇਂ ਦੀ ਵੱਡੀ ਖਬਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਕਰੀਬ ਦੋ ਕੁ ਦਿਨ ਪਹਿਲਾਂ ਦੀ ਖਬਰ ਜਿਹੜੀ ਆ, ਪੱਤਰਕਾਰ ਦੇ ਉੱਪਰ ਵੀ ਜਿਹੜਾ ਹਮਲਾ ਹੁੰਦਾ ਹੈ, ਉਸੇ ਹੀ ਗੁਰੂ ਹਰਸਹਾਏ ਦੇ ਬਾਜ਼ਾਰ ਦੇ ਵਿੱਚ ਹਮਲਾ ਕੀਤਾ ਜਾਂਦਾ, ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਪੱਤਰਕਾਰ ਦੇ ਉੱਪਰ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ ਔਰ ਅੱਜ ਉਸੇ ਗੁਰੂ ਹਰਸਹਾਏ ਦੇ ਵਿੱਚ ਪੁਲਿਸ ਵਾਲਿਆਂ ਦੇ ਉੱਪਰ ਜਿਹੜਾ ਹਮਲਾ ਕੀਤਾ ਗਿਆ ਹੈ। ਬੜੀ ਨਿੰਦਣਯੋਗ ਘਟਨਾ ਹੈ ਕਿ ਚੌਥਾ ਸਤੰਭ ਲੋਕਤੰਤਰ ਦਾ, ਉਸ ਦੇ ਉੱਪਰ ਵੀ ਹਮਲਾ, ਔਰ ਜਿਨ੍ਹਾਂ ਤੋਂ ਸੁਰੱਖਿਆ ਦੀ ਲੋਕ ਉਮੀਦ ਲਾਉਂਦੇ ਨੇ ਉਹਨਾਂ ਦੇ ਉੱਪਰ ਵੀ ਇੱਕ ਹਮਲਾ ਕਹਿ ਲਈਏ, ਉਹਨਾਂ ਦੇ ਉੱਪਰ ਵੀ ਇਹ ਕਿਸ ਤਰੀਕੇ ਦੀਆਂ ਜਿਹੜੀਆਂ ਖਬਰਾਂ ਨੇ ਇਹ ਸਾਹਮਣੇ ਆ ਰਹੀਆਂ ਨੇ। ਤੁਸੀਂ ਆਪ ਇਸ ਬਾਬਤ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਰਾਏ ਲਿਖੋ, ਆਖਰਕਾਰ ਇਹ ਚੀਜ਼ ਕਿਉਂ ਹੋ ਰਹੀ ਆ, ਕਿਉਂ ਇਸ ਤਰ੍ਹਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਸਾਹਮਣੇ ਆਉਂਦੀਆਂ ਨੇ। ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਤੁਸੀਂ ਵੀ ਲਿਖ ਸਕਦੇ ਹੋ। ਇਸ ਦੀ ਅਗਲੀ ਅਪਡੇਟ ਜੋ ਵੀ ਸਾਡੇ ਤੱਕ ਸਾਹਮਣੇ ਆਉਂਦੀ ਆ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਫਿਲਹਾਲ ਦੀ ਘੜੀ ਅਪਡੇਟ ਸੂਤਰਾਂ ਦੇ ਹਵਾਲੇ ਤੋਂ ਔਰ ਐਸਐਚਓ ਗੁਰੂ ਸਾਹਿਬ ਦੇ ਨਾਲ ਸੰਬੰਧਿਤ ਜਦੋਂ ਗੱਲਬਾਤ ਕੀਤੀ ਹੈ, ਉਸ ਤੋਂ ਬਾਅਦ ਜਾਣਕਾਰੀ ਜਿਹੜੀ ਸਾਡੇ ਕੋਲ ਆਈ ਹੈ ਉਹ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ।